ਵਾਹਿਗੁਰੂ ਸਾਹਿਬ ਜੀ। ਮੈਂ ਨਾਹੀ ਕਛੁ ਨਾਹੀ, ਕਛ ਆਹੇ ਨਾ ਮੋਰਾ। ਅਉ ਸਲਜਾ ਰਾਖ ਲੇਹੁ ਸਦਨਾ ਜਨ ਤੋਰਾ। ਸੋ ਕਉ ਟਲ ਗੁਰ ਸੇਵੀਐ, ਅਹਿਨਸ ਸਹਿਜ ਸੁਭਾਏ। ਦਰਸ਼ਨ ਪਰਸ਼ੀਐ ਗੁਰੂ ਕੈ, ਜਨਮ ਮਰਨ ਦੁਖ ਜਾਏ। ਵਾਹਿਗੁਰੂ ਸਾਹਿਬ ਜੀ। ਸੋਰਠ ਮਹਲਾ ਪੰਜਵਾਂ। ਜਿਤ ਪਾਰ ਬ੍ਰਹਮ ਚਿਤ ਆਇਆ, ਸੋ ਘਰ ਦੈ ਵਸਾਇਆ। ਸੁਖ ਸਾਗਰ ਗੁਰ ਪਾਇਆ, ਤਾਂ ਸਹਸਾ ਸਗਲ ਮਿਟਾਇਆ। ਜਿਤ ਪਾਰ ਬ੍ਰਹਮ ਚਿਤ ਆਇਆ, ਸੋ ਘਰ ਦੈ ਵਸਾਇਆ।
ਸੁਖ ਸਾਗਰ ਗੁਰ ਪਾਇਆ। ਤਾਂ ਸਹਸਾ ਸਗਲ ਮਿਟਾਇਆ। ਹਰ ਕੇ ਨਾਮ ਕੀ ਵਡਿਆਈ, ਆਠ ਪਹਿਰ ਗੁਣ ਗਾਈ। ਗੁਰ ਪੂਰੇ ਤੇ ਪਾਈ। ਰਹਾਉ। ਪ੍ਰਭ ਕੀ ਆਕਥ ਕਹਾਣੀ, ਜਨ ਬੋਲੇ ਅੰਮ੍ਰਿਤ ਬਾਣੀ। ਨਾਨਕ ਦਾਸ ਵਖਾਣੀ। ਗੁਰ ਪੂਰੇ ਤੇ ਜਾਣੀ। ਪ੍ਰਭ ਕੀ ਆਕਥ ਕਹਾਣੀ, ਜਨ ਬੋਲੇ ਅੰਮ੍ਰਿਤ ਬਾਣੀ। ਨਾਨਕ ਦਾਸ ਵਖਾਣੀ। ਗੁਰ ਪੂਰੇ ਤੇ ਜਾਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋਰਠ ਮਹਲਾ ਪੰਜਵਾਂ। ਜਿਤ ਪਾਰ ਬ੍ਰਹਮ ਚਿਤ ਆਇਆ, ਸੋ ਘਰ ਦੈ ਵਸਾਇਆ। ਸੁਖ ਸਾਗਰ ਗੁਰ ਪਾਇਆ, ਤਾਂ ਸਹਸਾ ਸਗਲ ਮਿਟਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਸਾਹਿਬ ਜੀ। ਪੜ੍ਹੇ ਜਾਹੇ ਵਿਦਿਆਰਥੀ ਵਿਦਿਆ ਹੇਤੰ, ਲੈ ਸਰਬ ਸਾਤਰੋਂ ਕੋ ਮਧ ਚੇਤੰ। ਜਪੇ ਜੋਗ ਸੰਨਿਆਸ ਬੈਰਾਗ ਕੋਈ, ਤਿਸੈ ਸਰਬ ਪੁਨਿਆਨ ਕੋ ਉਨ ਹੋਈ। ਤਿਸੈ ਸਰਬ ਪੁਨਿਆਨ ਕੋ ਉਨ ਹੋਈ। ਵਾਹਿਗੁਰੂ ਸਾਹਿਬ ਜੀ। ਸਵਈਆ। ਰਨ ਭੂਮ ਭਈ ਰੰਗ ਭੂਮ ਮਨੋ, ਧੁਨ ਦੁੰਦੁਭ ਬਾਜੇ ਮਿਰਦੰਗ ਹੀਓ। ਰਨ ਭੂਮ ਭਈ ਰੰਗ ਭੂਮ ਮਨੋ, ਧੁਨ ਦੁੰਦੁਭ ਬਾਜੇ ਮਿਰਦੰਗ ਹੀਓ। ਸਿਰ ਛਤਰਨ ਕੇ ਪਰ ਅਤਰ ਲਗੈ, ਤਤ ਕਾਰ ਤਰਾ ਕੰਨ ਤਾਲ ਲਿਓ।
ਅਸ ਲਾਗਤ ਭੂਮ ਗਿਰੇ ਮਰ ਕੇ ਭਟ, ਪ੍ਰਾਨਨ ਮਾਨੋ ਦਾਨ ਦੀਓ। ਬਰ ਨਿਰਤ ਲਰੇ, ਬਰ ਨਿਰਤ ਕਰੇ, ਕੇ ਲਰੇ ਨਟ ਜਿਉ ਨਿਰਪ ਮਾਰੀ ਮਾਰ ਸੋ ਰਾਗ ਕੀਓ। ਦੋਹਰਾ। ਇਤੋ ਜੁਧ ਹਰ ਹੇਰ ਕੇ ਸਭਹਿਨ ਕਹਿਓ ਸੁਨਾਏ। ਕੋ ਪਟ ਲਾਇਕ ਸੈਨ ਮੈਂ ਲਰੇ ਜੋ ਜਾਂ ਸੰਗ ਜਾਏ। ਇਤੋ ਜੁਧ ਹਰ ਹੇਰ ਕੈ ਸਭਿਨ ਕਹਿਓ ਸੁਨਾਏ। ਕੋ ਪਟ ਲਾਇਕ ਸੈਨ ਮੈਂ ਲਰੇ ਜੋ ਜਾ ਸੰਗ ਜਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।